ਇਹਨਾਂ ਨੂੰ ਵੇੜਿਆ ਕਰੋ ਕਿਹੜੇ
Hello guys, good morning, welcome to my new vlog. ਤੇ ਗਾਇਜ਼, I hope ਵੀ ਸਾਰੇ ਜਾਣੇ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਆ ਗਾਇਜ਼। ਗਾਇਜ਼, ਅੱਜ ਜਿੱਦਾਂ ਚੱਲੇ ਹੁਣ ਆਪਾਂ ਡਿਊਟੀ ਤੇ, ਟਾਈਮ ਹੋ ਗਿਆ। ਮੀ good morning.
Very good morning ਜੀ, ਵੈਰੀ ਗੁੱਡ ਮਾਰਨਿੰਗ।
ਕੀ ਬਣਾ ਰਹੇ ਹੋ?
ਦੇਖ ਲਓ, ਆ ਕੇ ਦਿਖਾ ਦਿਓ ਆਪਣੇ ਦੋਸਤਾਂ ਨੂੰ।
ਅੱਛਾ, ਅੱਜ ਦਾ ਮੈਨਿਊ ਆ ਯੈਲੋ ਯੈਲੋ ਕੜੀ।
ਕੜੀ। ਨਹੀਂ, ਕੜੀ ਹੋ ਰੈੱਡ ਕਲਰ ਦੀ ਹੁੰਦੀ ਆ ਹੈ? ਕੜੀ ਯੈਲੋ ਹੀ ਹੁੰਦੀ ਆ।
ਚਲੋ ਠੀਕ ਆ, ਮੈਂ ਜਾਇਆ ਮੈਂ ਮੰਦਰ।
ਕੜੀ ਤੇ ਚਾਵਲ ਬਣਾ ਲੱਗੇ ਆ।
Okay okay, bye.
Bye.
ਤੇ ਗਾਇਜ਼, ਹੁਣ ਆਪਾਂ ਚੱਲਦੇ ਆ ਮੰਦਰ ਨੂੰ, ਮੱਥਾ ਟੇਕ ਆਈਏ। ਸੋਮਵਾਰ ਆ, ਭੋਲੇਨਾਥ ਦਾ ਦਿਨ ਅੱਜ। ਇਹਦੇ ਦੇਖੋ ਗਾਇਜ਼, ਮਾਇਰਾ ਕਹਿੰਦੀ ਪਾਣੀ ਨਹੀਂ ਆ ਰਿਹਾ ਅੱਜ। ਮਾਇਰਾ ਪਾਣੀ ਨੂੰ ਤਰਸ ਰਹੀ ਨਹਾਉਣ ਨੂੰ। ਆਇਆ ਨਹੀਂ ਪਾਣੀ? ਨਹੀਂ ਆਇਆ। ਕੀ ਕਰੋ, ਦਸ ਕਿਉਂ ਹੋ ਗਈ ਹੈ?
ਆਏ ਹਾਏ, ਉਦਾਸ ਆਹ ਗੱਲ ਚੱਕੀ ਫਿਰਦੀ, ਕੀ ਚੱਕੀ ਫਿਰਦੀ ਨਾ ਧਿਆਨ ਉੱਪਰ ਆ ਕੇ ਨਾਲੇ ਥੋੜਾ ਟਾਈਮ ਨਾਲ ਉੱਠਿਆ ਕਰੋ ਨਾ ਫਿਰ।
ਟਾਈਮ ਨਾਲ ਉੱਠਿਆ ਕਰ।
ਮੈਂ ਕਿਹੜਾ ਮਨਾ ਕਰਨ ਡਈ ਆ, ਧੋ ਦੂੰਗੀ ਮੈਂ।
ਕੀ ਧੋਣਾ ਧੋਣਾ ਲਾਈ ਆ?
ਭਾਂਡੇ ਕਹਿੰਦੀ ਧੋ ਕੇ ਧੋ ਪਹਿਲਾਂ, ਮੈਂ ਬਾਅਦ ਚ ਧੋਵੀਂ। ਕਹਿੰਦੀ ਬਾਅਦ ਜਾਣ ਲੱਗੀ ਮਾਂਜੀ ਭਾਂਡੇ, ਪਹਿਲਾਂ ਰੋਟੀਆਂ ਬਣਾ ਸਾਡੇ ਜੋਗੀ।
ਹਾਂ, ਬੇਗਮ ਸਾਹਿਬ ਨੂੰ ਰੋਟੀ ਦੋ ਪਹਿਲਾਂ ਬਣਾ ਕੇ। ਬੇਗਮ ਸਾਹਿਬ ਰੋਟੀ ਖਾਣੀ ਪਹਿਲਾਂ।
ਹੁਣ ਪਹਿਲਾਂ ਭਾਂਡੇ ਮਾਂਜਾਂ ਕਿ ਰੋਟੀ ਬਣਾਵਾਂ? ਰੋਟੀ।
ਜੀ ਗਾਇਜ਼, ਹੁਣ ਆਪਾਂ ਜਾ ਰਹੇ ਹਾਂ ਵਰਕਿੰਗ ਤੇ ਆਪਣੀ, me and my friend Abhishek, ਔਰ ਜਾ ਕੇ ਥੋੜਾ ਮਿਲਦੇ ਆ ਫਿਰ। ਮੁੰਨਾ ਭਰਾ ਆਪਾਂ ਨੂੰ ਅੱਜ ਮਿਲ ਚੁੱਕਾ, ਖਾਂਦਾ ਹੋਇਆ ਸਮੋਸੇ ਕਾਫੀ ਚਿਰ ਬਾਅਦ। ਹੋਰ ਵੀ ਮੁੰਨਿਆ?
ਬਸ ਵਧੀਆ, ਕਿਰਪਾ ਭਾਈ ਤੁਹਾਡੀ, ਵਧੀਆ।
ਇੱਧਰ ਆਪਣਾ ਵਿਵੇਕ ਬੈਠਾ। ਹੋਰ ਵਿਵੇਕ,
ਵਧੀਆ ਬਾਈ।
ਅੱਜ ਬੜਾ ਢਿੱਲਾ ਮੱਠਾ ਲੱਗਣ ਡਿਆ।
ਢਿੱਲਾ ਮੱਠਾ ਕਿਹੜਾ, ਮੱਥੇ ਤੇ ਲੱਗ ਗਿਆ ਨਾ ਸੇਕ ਤਾਂ ਹਾਲੇ ਦਾ।
ਅੱਛਾ,
ਪਰਾਗਣ ਨੂੰ ਖਾਦੇ।
ਹਾਂਜੀ ਗਾਇਜ਼, ਆਪਾਂ ਇਧਰੋਂ ਤਾਂ ਫ੍ਰੀ ਹੋ ਗਏ ਆ ਜਿੱਥੇ ਆਪਾਂ ਜੌਬ ਤੇ ਗਏ ਸੀਗੇ। ਇੱਕ ਜਗ੍ਹਾ ਅਸੀਂ ਹੋਰ ਜਾਣਾ ਆ ਕਪੂਰਥਲੇ, ਤੇ ਉਧਰੋਂ ਵਿਹਲੇ ਹੋ ਕੇ ਤੇ ਅਸੀਂ ਟੋਟਲੀ ਫ੍ਰੀ ਹੋ ਜਾਣਾ। ਤੇ ਗਾਇਜ਼, ਮਿਲਦੇ ਤੁਹਾਨੂੰ ਉੱਥੇ ਜਾ ਕੇ। ਰਸਤੇ 'ਚ ਰੁਕ ਗਏ ਸੀਗੇ ਤੇ ਖਾਣ ਲੱਗੇ ਸੀ ਅਸੀਂ ਪਾਨ। ਕਹਿੰਦੇ ਪਾਨ ਖਾਣਾ। ਇਹ ਭਈਆ ਪਾਨ ਬਣਾ ਰਹੇ ਆ। ਵਧੀਆ ਸੇ ਭਈਆ ਪਾਨ ਬਣਾਣਾ, ਠੀਕ ਹੈ, ਸੁਪਾਰੀ ਸਪੂਰੀ ਡਾਲ ਕੇ। ਹਾਂਜੀ ਦੋਸਤੋ, ਹੋ ਗਏ ਆਪਾਂ ਹੁਣ ਵਿਹਲੇ ਤੇ ਅਸੀਂ ਜਾ ਰਹੇ ਹੁਣ ਘਰ ਨੂੰ। ਅੱਜ ਥੋੜਾ ਲੇਟ ਹੋ ਗਏ, ਇੱਕ ਦੋ ਕੰਮ ਸੀਗੇ ਤੇ ਅਸੀਂ ਹੁਣ ਘਰ ਨੂੰ ਜਾ ਰਹੇ ਆਪਣੇ। ਤੇ ਛਕਦੇ ਲੰਗਰ ਪਾਣੀ ਜਾ ਕੇ। ਲਓ ਜੀ ਗਾਇਜ਼, ਮੈਗੀ ਬਣ ਕੇ ਹੋ ਗਈ ਰੈਡੀ, ਆਪਾਂ ਹੁਣ ਖਾਣ ਲੱਗੇ ਆ। ਉੱਤੇ ਪਾਇਆ ਸੀ ਪਾਸਤਾ ਮਸਾਲਾ, ਮਿਰਚ ਨਾਲੇ ਪਿਆਜ਼, ਸਭ ਕੁਝ ਕਰਕੇ ਰੈਡੀ। ਆਪਾਂ ਹੁਣ ਲੱਗੇ ਖਾਣ ਨੂੰ। ਕਾਫੀ ਭੁੱਖ ਲੱਗੀ, ਲੇਟ ਹੋ ਗਿਆ ਟਾਈਮ ਵੀ ਤਿੰਨ ਦਸ ਹੋ ਗਏ ਆ। ਉਹਨੂੰ ਲੈਣ ਵੀ ਜਾਣਾ ਅੰਜਲੀ ਨੂੰ। ਕਦੋਂ ਮੈਂ ਟੇਸਟ ਕਰਕੇ ਦੱਸਦਾ ਕਿੱਦਾਂ ਦੀ ਬਣੀ ਹੈ।
ਬਹੁਤ ਟੇਸਟੀ ਆ ਗਾਇਜ਼। ਆਪਾਂ ਖਾ ਲਈਏ, ਫਿਰ ਮਿਲਦੇ ਆ। ਹਾਂਜੀ ਗਾਇਜ਼, ਮੈਂ ਹੁਣ ਲੈਣ ਚੱਲਾ ਜੀ ਆਪਣਾ ਬਾਈਕ। ਬਾਈਕ ਮੇਰਾ ਹੋ ਗਿਆ ਜੀ ਖਰਾਬ ਤੇ ਮੈਂ ਕਿਹਾ ਪੈਸੇ ਲੈ ਲਈਏ ਮੰਮਾ ਜੀ ਤੋਂ। ਹੋਰ ਜਾਣੀ ਆ?
Hello guys.
ਦੱਸ ਦੇ ਸਾਡੇ ਬਾਰੇ ਵੀ ਕੁਛ।
ਤੁਸੀਂ Daman punjabi ਅਹ, ਵੱਧ ਤੋਂ ਵੱਧ subscribe, follow, share, like, comment ਕਰਨਾ ਦੱਬ ਕੇ।
ਹਾਂ, Daman punjabi YouTube channel ਨੂੰ।
ਹਾਂਜੀ।
ਹਾਂ,
ਇਹ ਤੁਹਾਨੂੰ ਨਵੀਆਂ ਨਵੀਆਂ ਵਿੱਚੋਂ ਵੀਡੀਓ ਮਿਲਣੀਆਂ ਆ, ਹਾਸੇ ਦੀਆਂ, funny video, ਸੈਡ ਸਟੋਰੀ।
funny video, sad story, ਸਭ ਕੁਝ ਹੀ।
ਇੱਕ ਵਾਰੀ ਤੁਸੀਂ ਕਮੈਂਟ ਕਰਕੇ, ਲਾਈਕ ਕਰਕੇ, ਸਬਸਕ੍ਰਾਈਬ ਕਰਕੇ ਦੇਖੋ ਤਾਂ ਸਹੀ ਵਿੱਚੋਂ ਕੀ ਕੀ ਨਹੀਂ ਲੱਭਦਾ ਤੁਹਾਨੂੰ।
ਹੂੰ ਹੂੰ ਅੱਜ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ ਸੀਗਾ, ਇਸ ਕਰਕੇ ਮੈਂ ਕਿਹਾ ਚਲੋ ਮੰਮੀ ਤੋਂ ਆ ਲੈ ਜੀ। ਜਾਨੀ ਤੂੰ ਸਮਝ ਗਈ ਆ ਇਹਨੂੰ ਕੀ ਕਹਿੰਦੇ ਆ?
ਹਾਂਜੀ ਹਾਂਜੀ।
ਆਇਆ ਜੋ ਦਿੱਤਾ,
ਓਹੋ, ਲੈ ਫੜਾਓ, ਕੀ ਮਿਲ ਰਿਹਾ? ਇਹ ਪਰ ਦੱਸਣੇ ਨਹੀਂ ਕਿੰਨੇ ਆ।
ਜੋ ਹੈਗਾ ਭਰਾ ਤੈਨੂੰ ਦੇਤਾ, ਕਬੂਲ ਕਰ, ਮਨਜ਼ੂਰ। ਆ ਟਿਊਬ ਅੱਧੀ ਕਦੇ ਹੋ ਗਈ ਆ?
ਹੂੰ ਕਿੱਥੇ
ਕੱਲ ਨੈਣਾ ਕਹਿੰਦੀ,
ਆ ਅੱਧੀ ਕਦੇ ਹੋ ਗਈ ਆ?
ਅੱਧੀ ਇਹਦੀ ਉਹ ਖਰਾਬ ਹੋ ਗਈ ਆ, ਉਹ
ਕੱਲ ਨੈਣਾ ਕਹਿੰਦੀ,
ਹਾਂ, ਉਹ ਅੱਧੀ ਹੋ ਗਈ।
ਵਿੱਚੋਂ ਖਰਾਬ ਹੋ ਗਈ ਆ।
ਮੈਂ ਤਾਂ ਹੀ ਕਹਾਂ ਤੇ ਮੂੰਹ
ਤੁਸੀਂ ਆ ਚੰਗੇ ਭਲੇ ਬੰਦੇ ਦਾ ਮੂਡ ਜਿਹੜਾ ਖਰਾਬ ਹੁੰਦਾ ਨਾ, ਸਹੀ ਕਰ ਦਿੰਦੇ।
ਕੱਲ ਆਂਟੀ ਨੈਣਾ ਦੀ ਗੱਲ ਸੁਣੀ ਸੀ। ਆਂਟੀ, ਕੱਲ ਨੈਣਾ ਦੀ ਗੱਲ ਸੁਣੀ ਸੀ।
ਨਹੀਂ, ਪਹਿਲਾਂ ਤੇ ਬੜੀ ਸੋਹਣੀ ਸੱਜਣ ਡਈ ਤੇ ਮੈਂ ਕਹਾਂ ਸਾਈਡਾਂ ਤੇ ਰੋਸ਼ਨੀ ਪੈਣ ਡਈ, ਵਿੱਚੋਂ ਮੂੰਹ ਕਾਲਾ ਕਰੀ ਜਾਂਦੇ।
ਨਹੀਂ
ਜਾਨੀ ਤੈਨੂੰ ਵੀ ਲੱਗਦੀ ਖਰਾਬ ਸੀ?
ਉਹ ਤਾਂ ਅੱਧੀ ਹੋ ਗਈ ਵਿੱਚੋਂ,
ਲੱਗਦੀ ਲੱਗਦੀ। ਮਤਲਬ ਇੱਕ ਏਦਾਂ ਚੱਲ ਰਹੀ, ਇੱਕ ਸਾਈਡ ਇੱਧਰ, ਇੱਕ ਸਾਈਡ ਇੱਧਰ।
ਉਹ ਵਿੱਚੋਂ ਕਾਲਾ ਹੀ ਹੋ ਗਿਆ ਸਾਰਾ ਕੁਝ ਉਹਦਾ।
ਲੱਗ ਰਹੀ ਆ।
ਦੱਸ ਆਹ ਕੀ ਆਹ ਮੇਰਾ ਧਿਆਨ ਹੀ ਹੁਣ ਪਿਆ।
ਹੂੰ ਕੋਈ ਨਹੀਂ, ਸਹੀ ਹੋ ਜਾਊਗੀ। ਹਾਂਜੀ ਗਾਇਜ਼, ਮੋਟਰਸਾਈਕਲ ਅਸੀਂ ਲੈਣ ਦਾ ਆ ਤੇ ਮੋਟਰਸਾਈਕਲ ਹੋ ਚੁੱਕਿਆ ਕਾਫੀ ਗੰਦਾ ਤੇ ਆਪਾਂ ਹੁਣ ਇਹਨੂੰ ਕਰਾਉਣ ਲੱਗੇ ਆ ਵਾਸ਼ਿੰਗ। ਦੋ ਦਿਨ ਖੜੇ ਰਹਿਣ ਤੋਂ ਬਾਅਦ ਅੱਜ ਮਿਲਿਆ ਸਾਨੂੰ, ਤੀਜੇ ਦਿਨ ਦਿੱਤਾ ਮਕੈਨਿਕ ਨੇ। ਤੇ ਹੁਣ ਧਵਾਈਏ ਇਹਨੂੰ, ਫਿਰ ਚਮਕਾਈਏ। ਭਾਈ ਛੇਤੀ ਧੋ ਦੋ ਯਾਰ, ਧੋ ਦੀ ਯਾਰ ਜਲਦੀ, ਲੋ ਕਰ ਦੋ ਜਲਦੀ ਯਾਰ, ਫਿਰ ਚੱਲੀਏ। ਗਾਇਜ਼, ਮੋਟਰਸਾਈਕਲ ਧਵਾਉਣ ਤੋਂ ਬਾਅਦ ਅਸੀਂ ਜਾਣਾ ਗਾ ਗੁਰਦੁਆਰਾ ਤੱਲਣ ਸਾਹਿਬ ਮੱਥਾ ਟੇਕਣ। ਮੈਂ ਤਾਂ ਮੇਰੇ ਯਾਰ ਦੋਸਤ ਨੇ। ਮੱਥਾ ਟੇਕ ਕੇ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ ਸਾਰਾ। ਹਾਂਜੀ ਗਾਇਜ਼, ਆਪਾਂ ਹੁਣ ਜਾ ਰਹੇ ਹਾਂ ਤੱਲਣ ਸਾਹਿਬ ਮੱਥਾ ਟੇਕਣ, ਮੈਂ ਔਰ ਜੁਗਲ ਜੁਗਲ ਪ੍ਰਾਸ਼ਰ। ਆ ਗਿਆ ਤੱਲਣ ਸਾਹਿਬ। ਓਕੇ ਚੱਲ ਰਿਹਾ ਜੁਗਲ ਬਾਈਕ?
ਇੱਕ ਨੰਬਰ। ਉਹ ਆ ਗਈ ਸੀ।
ਸ਼ਾਮ ਦਾ ਵਿਊ ਦੇਖੋ ਗਾਇਜ਼ ਪਿੰਡਾਂ ਦਾ। ਹਾਂਜੀ ਗਾਇਜ਼, ਆਪਾਂ ਆ ਚੁੱਕੇ ਹਾਂ ਤੱਲਣ ਸਾਹਿਬ ਗੁਰਦੁਆਰਾ, ਕਰੋ ਦਰਸ਼ਨ ਮਹਾਰਾਜ ਦੇ।
ਚੱਲ ਬਈ ਜੋਗਲ, ਲਾ ਜੋੜੇ, ਚਲਿਏ।
ਹਰਿ ਪਾਈ ਜੀਉ। ਸਭ ਕਿਛ ਪ੍ਰਭ ਪ੍ਰਭ ਕੀਆ ਜਾਈ ਜੀਉ। ਪ੍ਰਭ ਸਫਲ।
ਹਾਂਜੀ ਗਾਇਜ਼, ਤਲਨ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਅਸੀਂ ਆ ਗਏ ਆਪਣੇ ਘਰ। ਤੇ ਦੇਖਦੇ ਹਾਂ ਕਿੱਥੇ ਬੈਠੇ ਮੰਮੀ। ਆਹ ਤੁਹਾਨੂੰ ਦਰਸ਼ਨ ਕਰਾਣੇ ਸਭ ਤੋਂ ਪਹਿਲਾਂ ਮਹਾਦੇਵ ਦੇ। ਜੈ ਮਹਾਦੇਵ। ਮੈਂ ਤੁਸੀਂ ਕਾਹਦਾ ਖਲਾਰਾ ਪਾਇਆ ਹੈ?
ਕੱਪੜੇ ਸੰਭਾਲਦੀ ਪਈ ਆ, ਸਵੇਰ ਦੇ ਧੋ ਕੇ ਉਦਾਂ ਹੀ ਸੁੱਟੇ ਆ। ਕੋਈ ਕੱਪੜਾ ਨਹੀਂ ਸਾਂਭਿਆ, ਕੋਈ ਕੁਛ ਨਹੀਂ ਕੀਤਾ, ਉੱਥੇ ਉੱਥੇ ਹੀ ਸਾਰਾ ਖਲਾਰਾ ਪਿਆ ਹੈ।
ਠੀਕ ਆ ਠੀਕ ਆ, ਸਾਂਭ ਲਓ।
ਮੈਂ ਤਾਂ ਸਾਂਭ ਹੀ ਲੈਣੇ ਆ।
ਕੀ ਬਣਾਇਆ ਕੀ ਹੈ ਸੱਚ? ਕੜੀ ਆ ਸੱਚ, ਹੈ ਨਾ? ਕੜੀ ਨਾਲ ਚਾਵਲ ਬਣਾਓ ਵਧੀਆ ਜੇ।
ਕਹਦੇ ਉਹਨੂੰ।
ਕਹਿ ਦੇਣਾ ਲੈ ਆ ਮੇਰਾ ਰੋਟੀ, ਫਿਰ ਰੋਟੀ ਖਾਈਏ, ਰੋਟੀ ਦਾ ਟਾਈਮ ਹੋ ਗਿਆ। ਮੈਂ ਤੁਹਾਨੂੰ ਕਿੱਦਾਂ ਲੱਗ ਰਿਹਾ ਕੜੀ ਚਾਵਲ?
ਕੜੀ ਚਾਵਲ ਵਧੀਆ ਸਵੇਰ ਦੇ ਬਣਾਏ ਆ, ਠੀਕ ਆ।
ਹੂੰ, ਚਲੋ ਵਧੀਆ। ਅੱਜ ਤਾਂ ਬਸ ਆਹੀ ਦਿਹਾੜੀ ਮੈਂ ਬਿਜ਼ੀ ਰਿਹਾ, ਇੰਨਾ ਸਿਰ ਦੁਖਣ ਲੱਗ ਪਿਆ, ਸਿਰ ਦੁਖਣ ਲੱਗ ਪਿਆ ਸਾਰੀ ਦਿਹਾੜੀ ਤਾਂ ਅੱਜ।
ਮੈਂ ਕਿਹੜੀ ਫ੍ਰੀ ਬੈਠੀ ਰਹੀ ਆ, ਸਾਰਾ ਦਿਨ ਮੰਮੀ ਲੱਗੀ ਰਹੀ ਆ ਕੰਮ ਕਰਨ ਵਾਸਤੇ।
ਕਦੀ ਆਪਾਂ ਅੰਮ੍ਰਿਤਸਰ ਤਾਂ ਕਦੀ ਕਿਤੇ ਤੇ ਕਦੀ ਕਿਤੇ। ਕੀ ਚੀਜ਼ ਕਹਿੰਦੇ ਕੰਮ ਕੀ?
ਨਿਕਲ ਗਈ ਕੰਮ ਕਰ। ਉਹ ਕੰਮ ਦੇ ਨਾਲ ਹੀ ਭਾਇਆ, ਸਾਡੀ ਸਾਰੀ ਜ਼ਿੰਦਗੀ ਨਿਕਲ ਗਈ ਆ ਕੰਮ ਕਰਦਿਆਂ ਕਰਦਿਆਂ ਦੀ, ਸਾਰੀ ਉਮਰ ਨਿਕਲ ਗਈ।
ਮਿਹਨਤ ਕਰੂੰਗੇ ਤਾਂ ਫਲ ਮਿਲੂਗਾ। ਚਲ ਵੀ ਅੰਜਲੀ, ਲੈ ਆ ਰੋਟੀ, ਫੇਰ ਰੋਟੀ ਖਾਈਏ, ਠੀਕ ਆ ਕੇ ਸੋਈਏ।
ਉਹ ਲਿਆ ਰੋਟੀ ਹੋਣਾ, ਸੁਣ ਲਿਆ ਕਰ ਕਿਸੇ ਦੀ ਗੱਲ।
ਹੂੰ ਹੂੰ
ਇੱਕ ਰੋਟੀ ਇਹਦਾ ਤਿੰਨ ਤਿੰਨ ਘੰਟੇ ਬਾਅਦ ਰੋਟੀ ਬਣਦੀ ਇਹਦੇ ਕੋਲੋਂ।
ਚਾਵਲ ਕਿਹੜੇ ਬਣਾਏ ਦੂਜੇ ਆ?
ਸਭ ਸਹੀ ਆ।
ਹੂੰ ਹੂੰ
ਆ ਲਓ ਰੋਟੀ।
ਲਿਆ ਰੋਟੀ। ਦੋਸਤੋ, ਮੇਰਾ ਲੈ ਆਈ ਆ ਰੋਟੀ ਆਪਣੇ ਵਾਸਤੇ।
ਮੈਂ ਕੀ ਕਿਹਾ ਸੀ?
ਆਹੋ, ਤਾਂ ਮੈਨੂੰ ਪਤਾ ਤੂੰ ਕੜੀ ਘੱਟ ਖਾਣੀ ਆ, ਕੜੀ ਘੱਟ ਖਾ ਲਾ, ਕੋਈ ਚੱਕਰ ਨਹੀਂ। ਮੈਨੂੰ ਪਤਾ ਤੂੰ ਕੀ ਕਿਹਾ ਸੀ, ਕੜੀ ਘੱਟ ਖਾਣੀ ਤੂੰ।
ਜੇ ਮੇਰੀ ਬਣਾਈ ਨਾ ਵੀਡੀਓ, ਫੇਰ ਦੇਖ ਲਿਓ, ਮੈਂ ਦੱਸਦਾ।
ਤੇਰੀ ਤਾਂ ਵੀਡੀਓ ਬਣਾਣੀ ਮੈਂ।
ਹੂੰ। ਰੋਟੀ ਖਾਂਦੇ ਦੀ ਨਹੀਂ ਬਣਾਉਣੀ ਫੇਰ।
ਓ ਤੈਨੂੰ ਸ਼ਰਮ ਆਉਂਦੀ ਆ? ਤੈਨੂੰ ਹੁਣ ਪਤਾ ਲੱਗਾ
ਸਰ ਜਾਣਾ ਹੀ ਸਰ ਜਾ।
ਕੀ ਬਣਾਉਣਾ, ਕੀ ਗੱਲ, ਆਲੂ ਮਟਰ ਬਣਾਣੇ?
ਹਾਂ
ਠੀਕ ਆ। ਇਹ ਕਹਿੰਦੀ, ਤੂੰ ਕਹਿੰਦੀ ਬ- ਬੈਂਗਣ ਦਾ ਭੜਥਾ ਖਾਣਾ
ਆ
ਹੂੰ ਹਾਂ।
ਹੈ?
ਹਾਂ।
ਬਣਾਉਂਦੀ ਤਾਂ ਸਵਾਦ ਨਹੀਂ ਯਾਰ ਤੂੰ।
ਹੂੰ।
ਹਾਂ,
ਤੁਸੀਂ ਸਵਾਦ ਬਣਾਉਂਦੇ ਸਾਰਾ ਕੁਝ, ਮੈਂ ਤਾਂ ਨਹੀਂ ਕੁਛ ਸਵਾਦ ਬਣਾਉਂਦੀ।
ਤੂੰ ਨਹੀਂ ਸਵਾਦ ਬਣਾਉਂਦੀ।
ਤੁਸੀਂ ਆਪ ਬਣਾ ਲਿਓ।
ਮੈਂ ਬਣਾ ਕੇ ਖਵਾ ਸਕਦਾ ਤੈਨੂੰ, ਪਰ ਮੇਰੀ ਕੁਕਿੰਗ।
ਹੂੰ। ਗਲਾਸ ਚੱਕ ਕੇ ਕਦੀ ਰੱਖਿਆ ਨਹੀਂ ਤਾਂ ਬਣਾਉਣਾ ਭੜਥਾ।
ਚਲੋ।
ਮੇਰੀ ਗੱਲ ਸੁਣ, ਬੋਲਦੀ ਨੀ ਗੀ।
ਬੇਇੱਜ਼ਤੀ।
ਸਵੇਰੇ ਪਤਾ ਕੀ ਕਰੀ? ਆ ਸਾਰੇ ਮਟਰ ਪਾ ਲਈ ਤੇ ਤਿੰਨ ਕੁ ਵਿੱਚ ਆਲੂ ਪਾ ਲਏ ਤੇ ਮਤਲਬ ਕਿ ਪਾਣੀ ਨਾ ਪਾਈ, ਠੀਕ ਆ?
ਹੂੰ। ਹਾਂ। ਹੂੰ।
ਪਾਣੀ ਦੀ ਦਸ ਬਾਲਟੀਆਂ ਪਾ ਦੀ।
ਤੇ ਇਹਨਾਂ ਨੂੰ ਆਲੂ ਤੇ ਮਟਰ ਬਣਾ ਲਈ ਸਵੇਰੇ, ਕਿਉਂਕਿ ਮੈਂ ਅਰਲੀ ਨਿਕਲਣਾ।
ਓਕੇ।
ਹਾਂਜੀ ਦੋਸਤੋ, ਜਿੱਦਾਂ ਕਿ ਤੁਸੀਂ ਸਾਡੀ ਵੀਡੀਓ ਦੇਖ ਲਈ ਆ ਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੋ ਹੋਈ ਸਹੀ ਨਹੀਂ ਕੀਤਾ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਭੁੱਲਣਾ ਨਾ। ਲਾਲੀ ਓਕੇ, ਬਾਏ, ਗੁੱਡ ਨਾਈਟ।